ਕੌਡੀ, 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 ਕੌਡੀ।
ਕਾਲੀ ਸਿਧਵਾਂ ਵਾਲਾ, ਗੁਰਲਾਲ 16 ਵਾਲਾ ਕਹਿੰਦਾ ਕੋਠੇ ਜਿੱਡਾ ਮੁੰਡਾ ਹੈ। ਐਨ ਥੱਲੇ ਖੜ ਕੇ ਕਹਿੰਦੇ ਕੋਠੇ ਤੇ ਦੀਵਾ ਬਾਲਣ ਵਾਲੀ ਗੱਲ ਕਰ ਦਿੰਦਾ ਹੈ। ਆਹ ਵੇਖੋ ਮੈਦਾਨ ਵਿੱਚ ਇਸ ਵੇਲੇ ਕਬੱਡੀ ਪੈ ਰਹੀ ਹੈ। ਆਹ ਸੱਜਣ ਗਗੋਲੀ, ਸੱਜਣ ਗਗੋਲੀ, ਇਹਦਾ ਨਾਂ, ਇਹਦਾ ਪਿੰਡ, ਦੋ ਵੱਡੇ ਕਹਿੰਦੇ।
ਓ ਬੱਲੇ, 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 ਚੂਹੇਕੇ ਵਾਲੇ ਭੁਪਿੰਦਰ ਸਿੰਘ ਬਾਸੀ ਦੇ ਪੁੱਤਰ, ਚੜ੍ਹਦਾ ਪੰਜਾਬ ਸਪੋਰਟਸ ਕਲੱਬ ਅਮਰੀਕਾ ਵਾਲੇ ਵੀ ਜੁੜੇ ਹੋਏ ਹੈ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਤੇਜੀ ਕੈਂਟ ਵਾਲਾ ਵਧਿਆ ਹੋਇਆ ਹੈ। ਦੋ ਸਿੰਘ ਸਰਦਾਰ ਨੇ, ਮਾਣਕੀ ਵਾਲਾ ਗੋਪੀ ਹੈ, ਸੱਭਾ ਕਲਾਨੌਰ ਵਾਲਾ ਹੈ, ਗੱਗੀ ਚੱਕ ਦੇਸਰਾਜ ਵਾਲਾ ਹੈ, ਸਚਨ ਗਗੋਲੀ ਵਾਲਾ ਹੈ। ਕਿਹੜਾ ਜੱਫਾ ਲਾ ਕੇ ਬਹਿ ਜਾ ਬਹਿ ਜਾ ਕਰਵਾਵੇਗਾ? ਲੱਛਰਾਂ ਦੀ ਟੀਮ ਹੈ, ਮੋਹਨ ਵੀਰ ਵਾਲ ਦੀ ਟੀਮ ਹੈ।
ਮਾਣਕੀ ਵਾਲਾ।
ਓ ਬੱਲੇ।
ਆਹ ਕਬੱਡੀ ਕੋਚ ਦਰਸ਼ਨ ਸਿੰਘ, ਮਾਣਕੀ ਦਾ ਚੰਡਿਆ ਹੋਇਆ ਪੱਠਾ ਬੱਲੇ ਬੱਲੇ ਕਰਵਾਊ ਜਾਂ ਨਹੀਂ ਮਿੱਤਰੋ? ਆ
ਕਿਆ ਬਾਤ ਹੈ, ਕਾਠੀ ਪੈ ਗਈ ਹੈ, ਕਾਠੀ ਪੈ ਗਈ।
ਬੋਲੇ ਸੋ ਨਿਹਾਲ।
ਕਬੱਡੀ ਪਾ ਕੇ ਰਾਣੀਪੁਰੀਆ ਲਾਲੀ ਇਸ ਇਲਾਕੇ ਦਾ ਤਕੜਾ ਖਿਡਾਰੀ ਹੋਇਆ ਹੈ।
ਲਓ ਤੇਜੀ ਕਹਿਣ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ।
ਉਧਰ
ਕੁਲਵੰਤ ਸ਼ਾਹ।
ਕੁਲਵੰਤ ਸਿੰਘ ਜੀ ਸਾਹ ਸਿਆਟਲ ਤੇ ਚੰਨੇ ਆਲਮਗੀਰ ਵੱਲੋਂ ਰਿੰਕੂ ਖਰੈਂਟੀ ਤੇ ਕਮਲ ਧਾਲੀਵਾਲ ਹੋਰਾਂ ਦੇ ਉੱਤੇ ਮਾਣ ਹੈ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਮੱਟੂ ਪੱਤੜਾਂ ਵਾਲਾ।
ਪੱਤੜਾਂ ਵਾਲਾ ਆ ਗਿਆ ਹੈ। ਹਰਵਿੰਦਰ ਵਿਰਕ ਹੋਣਾਂ ਨੇ ਐਲਾਨ ਕਰਾਤਾ ਹੈ, ਰਣਜੀਤ ਟੰਡੇ ਹੋਣਾਂ ਨੇ ਐਲਾਨ ਕਰਾਤਾ ਹੈ ਵੀ ਆਉਂਦੇ ਸਾਰ ਸਤਪਾਲ ਖੜਿਆਲ ਦਾ ਜਿਹੜਾ ਹੈ ਗੋਲਡ ਮੈਡਲ ਦੇ ਨਾਲ ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ ਜਾਊਗਾ। ਪਰ ਸੱਭਾ ਕਲਾਨੌਰੀਆ ਇੱਕ ਪਾਸੇ, ਪੱਤੜ ਵਾਲਾ, ਬੱਲੇ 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 ਬੱਲੇ, ਕਬੱਡੀ, ਕਬੱਡੀ, ਕਬੱਡੀ।
ਕਿਆ ਬਾਤ ਹੈ ਬਈ ਜੱਟਾ।
ਕਿਆ ਬਾਤ ਹੈ, ਕਿਆ ਬਾਤ ਹੈ ਬਈ।
ਪਰਵਿੰਦਰ ਸੂਜਾਪੁਰੀਆ ਭੰਗੜੇ ਪਾਉਂਦਾ। ਨੰਬਰ ਕਿਹੜਾ ਜਾਫੀ ਦਾ, ਮਾਲਵਾ ਦੀ ਖੇਡ ਕਲੱਬ ਦਾ ਹੈ। ਕਬੱਡੀ ਪੈ ਗਈ ਹੈ।
ਬਈ ਕੋਈ ਵੀ ਦਰਸ਼ਕ ਗਰਾਊਂਡ 'ਚ ਨਾ ਆਓ, ਹੱਥ ਬੰਨ੍ਹ ਕੇ ਬੇਨਤੀ ਹੈ। ਮਾਣਕੀ ਵਾਲਾ, ਮਾਣਕੀ ਵਾਲਾ ਸਪੈਸ਼ਲ ਕੈਨੇਡਾ ਤੋਂ ਇੰਡੀਆ ਕਹਿੰਦੇ ਸੀਜ਼ਨ ਖੇਡਣ ਲਈ ਆਇਆ ਹੈ। ਤੇ ਵੱਡੇ ਵੱਡੇ ਧਾਵੀਆਂ ਨੂੰ ਪਾਉਂਦਾ ਯਾਰ ਉਹ ਸੋਚੀ ਭੁੱਖਾ ਬਾਬਾ।
ਬੂਟਾ ਖੱਖ ਅੱਜ ਫਾਈਨਲ ਖੇਡ ਰਹੀ ਹੈ। ਮੈਂ ਕਿਹਾ ਸੀ ਵੀ ਅਨੰਦਪੁਰ ਸਾਹਿਬ ਦੇ ਵਿੱਚ।
ਤੇ ਟੰਡਾ ਵੱਲੋਂ 6000 ਹੈ। ਲੈ ਪੈਂਦੀ ਰੇਡ, ਮਾਈ ਸਾਹਿਬ ਕਰ ਦੋ ਗੱਲ।
ਲਓ ਸਾਹਮਣੇ ਕਬੱਡੀ ਪੈ ਰਹੀ ਹੈ ਕਿ ਪੈਂਦੀ ਹੈ ਕਬੱਡੀ ਨੇ ਚੜ੍ਹ ਚੜ੍ਹ ਕੇ ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ। ਮਨਜਿੰਦਰ ਸੋਤਾ ਨਿਊਜ਼ੀਲੈਂਡ ਤੋਂ ਜੁੜਿਆ ਹੋਇਆ ਹੈ, ਸੁੱਖਾ ਨਿੱਝਰ ਕੈਨੇਡਾ ਤੋਂ ਜੁੜਿਆ ਹੋਇਆ, ਹਰਪ੍ਰੀਤ ਡਿੰਪੀ ਜੁੜਿਆ ਹੋਇਆ ਹੈ। ਲਓ ਸਾਹਮਣੇ ਕਬੱਡੀ ਪੈ ਰਹੀ ਹੈ, ਇੱਕ ਪਾਸੇ ਸੱਭਾ, ਜਿਹਨੇ ਵੇਖਿਆ ਨਹੀਂ ਲਾਹੌਰ, ਉਹ ਵੇਖ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।